ਸ਼੍ਰੋਮਣੀ ਅਕਾਲੀ ਦਲ ਬਾਦਲ ਦੇ ਸਮੂਹ ਅਹੁਦੇਦਾਰਾਂ ਤੇ ਵਰਕਰਾਂ ਦੀ ਇੱਕ ਅਹਿਮ ਮੀਟਿੰਗ ਹਲਕਾ ਸ਼ਹਿਰੀ ਇੰਚਾਰਜ ਰਣਜੀਤ ਸਿੰਘ ਖੁਰਾਨਾ, ਦਿਹਾਤੀ ਇੰਚਾਰਜ ਜਿੰਦਰ ਸਿੰਘ ਚੰਦੀ ਅਤੇ ਸੀਨੀਅਰ ਨੇਤਾ ਜਥੇਦਾਰ ਸਰੂਪ ਸਿੰਘ ਖਲਵਾੜਾ ਦੀ ਅਗਵਾਈ ਹੇਠ ਫਗਵਾੜਾ ਦੇ ਨਜ਼ਦੀਕੀ ਪਿੰਡ ਮੇਹਟਾਂ ਵਿਖੇ ਹੋਈ। ਇਹ ਮੀਟਿੰਗ ਹਲਕਾ ਹੁਸ਼ਿਆਰਪੁਰ ਤੋਂ ਸ਼੍ਰੋਮਣੀ ਅਕਾਲੀ ਦਲ ਬਾਦਲ ਦੇ ਉਮੀਦਵਾਰ ਸੋਹਣ ਸਿੰਘ ਠੰਡਲ ਦੇ ਹੱਕ ਵਿੱਚ ਕੀਤੀ ਗਈ। ਇਸ ਮੌਕੇ ਵੱਖ-ਵੱਖ ਬੁਲਾਰਿਆਂ ਨੇ ਆਪਣੇ ਸੰਬੋਧਨ ਵਿੱਚ ਜਿੱਥੇ ਪਾਰਟੀ ਵਰਕਰਾਂ ਤੇ ਪਿੰਡ ਵਾਸੀਆਂ ਨੂੰ ਅਕਾਲੀ ਦਲ ਬਾਦਲ ਦੀਆਂ ਸੂਬਾ ਪੱਖੀ ਨੀਤੀਆਂ ਬਾਰੇ ਜਾਣੂ ਕਰਵਾਇਆ, ਉੱਥੇ ਹੀ ਜਥੇਦਾਰ ਸਰੂਪ ਸਿੰਘ ਖਲਵਾੜਾ ਨੇ ਕਿਹਾ ਕਿ ਇਸ ਮੀਟਿੰਗ ਵਿੱਚ ਪਿੰਡ ਵਾਸੀਆਂ ਤੇ ਅਕਾਲੀ ਵਰਕਰਾਂ ਨੇ ਸਰਦਾਰ ਸੋਹਣ ਸਿੰਘ ਠੰਡਲ ਨੂੰ ਵੱਡੇ ਮਾਰਜਨ ਨਾਲ ਜਿਤਾਉਣ ਦਾ ਆਸ਼ਵਾਸਨ ਦਿੱਤਾ ਹੈ। ਉਨ੍ਹਾਂ ਨਾਲ ਹੀ ਕਿਹਾ ਕਿ ਇਨ੍ਹਾਂ ਚੋਣਾਂ ਵਿੱਚ ਇਸ ਵਾਰ ਸੂਬਾ ਵਾਸੀ ਸ਼੍ਰੋਮਣੀ ਅਕਾਲੀ ਦਲ ਬਾਦਲ ਦੇ ਉਮੀਦਵਾਰਾਂ ਨੂੰ ਜਿਤਾ ਕੇ ਪਾਰਲੀਮੈਂਟ ਵਿੱਚ ਭੇਜਣਗੇ। ਉਨ੍ਹਾਂ ਸਮੂਹ ਵੋਟਰਾਂ ਨੂੰ ਸਰਦਾਰ ਸੋਹਣ ਸਿੰਘ ਠੰਡਲ ਦੇ ਹੱਕ ਵਿੱਚ ਵੋਟਾਂ ਪਾਉਣ ਦੀ ਅਪੀਲ ਕੀਤੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਸਰੂਪ ਸਿੰਘ ਖਲਵਾੜਾ ਅੱਜ ਪਿੰਡ ਮੇਹਟਾਂ ਦੇ ਵਿੱਚ ਸ਼੍ਰੋਮਣੀ ਅਕਾਲੀ ਦਲ ਦੇ ਉਮੀਦਵਾਰ ਮਾਨਯੋਗ ਸੋਹਣ ਸਿੰਘ ਜੀ ਠੰਡਲ, ਜੋ ਕਿ ਹਲਕਾ ਹੁਸ਼ਿਆਰਪੁਰ ਤੋਂ ਉਮੀਦਵਾਰ ਆ, ਉਹਦੇ ਹੱਕ ਵਿੱਚ ਮੀਟਿੰਗਾਂ ਦਾ ਦੌਰ ਸ਼ੁਰੂ ਕੀਤਾ ਹੈ। ਅੱਜ ਬਹੁਤ ਵੱਡੇ ਪੱਧਰ ਤੇ ਇਹ ਜਿਹੜੀ ਮੀਟਿੰਗ ਆ, ਸਫਲ ਮੀਟਿੰਗ ਜਿਹੜੀ ਆ, ਮੇਰੇ ਮਾਨਯੋਗ ਹੁਸਨ ਲਾਲ ਜੀ ਔਰ ਨਾਣਾ ਪੰਚ ਜੀ ਤੇ ਇਸੇ ਤਰ੍ਹਾਂ ਸਰਦਾਰ ਕਸ਼ਮੀਰ ਸਿੰਘ ਜੀ, ਕੁਲਦੀਪ ਸਿੰਘ ਜੀ, ਦਰਜਾ ਬਦਰਜਾ ਸਾਰੇ ਔਰ ਇੱਥੋਂ ਦੇ ਗੁਰਨਾਮ ਸਿੰਘ ਜੀ ਮਹਾਰਾਜ ਤੇ ਗੁਰਨਾਮ ਸਿੰਘ ਤੇ ਪਟਵਾਰੀ ਸਾਹਿਬ, ਇਹ ਸਾਰਿਆਂ ਨੇ ਇਕੱਠੇ ਹੋ ਕੇ ਬੜਾ ਸਹਿਯੋਗ ਦੇਣ ਦਾ ਸਾਨੂੰ ਯਕੀਨ ਦਵਾਇਆ, ਹੁਸਨ ਲਾਲ ਨੇ ਯਕੀਨ ਦਵਾਇਆ। ਇਸੇ ਤਰ੍ਹਾਂ ਇਹਨਾਂ ਦਾ ਧੰਨਵਾਦ ਵੀ ਹੈ ਤੇ ਮੈਂ ਬੇਨਤੀ ਕਰਦਾ ਕਿ ਇਸ ਸਾਰੀ ਸੰਗਤ ਨੂੰ ਕਿ ਅੱਗੇ ਤੋਂ ਵੱਧ ਤੋਂ ਵੱਧ ਵੋਟਾਂ ਪਾਉਣ ਤੇ ਸਾਡਾ ਅਕਾਲੀ ਦਲ ਦਾ ਜੋ ਪ੍ਰੋਗਰਾਮ ਆ, ਉਹ ਲਗਾਤਾਰ ਮੀਟਿੰਗਾਂ ਜਿਹੜੀਆਂ ਹੈਗੀਆਂ, ਉਹ 16 ਤਰੀਕ ਨੂੰ ਔਰ ਨੌ ਮੀਟਿੰਗਾਂ ਜਿਹੜੀਆਂ ਹਲਕੇ ਵਿੱਚ, ਜਿਹਨੂੰ ਸੋਹਣ ਸਿੰਘ ਠੰਡਲ ਜੀ ਉਹਨੂੰ ਸੰਬੋਧਨ ਕਰਨਗੇ ਤੇ ਵੱਡੇ ਪੱਧਰ ਤੇ ਲੀਡ ਦੇ ਕੇ ਔਰ ਲੋਕ ਜਿਤਾਉਣਗੇ। ਅੱਜ ਸੋਹਣ ਸਿੰਘ ਠੰਡਲ ਠੰਡਲ ਹੋ ਰਹੀ ਹੈ। ਅਕਾਲੀ ਦਲ ਦੇ ਲੋਕ ਜੁੜ ਚੁੱਕੇ ਹੈ, ਕਿਉਂਕਿ ਖੇਤਰੀ ਪਾਰਟੀ ਹੈ। ਵੱਧ ਤੋਂ ਵੱਧ ਵੋਟਾਂ ਪਾਉਣ ਦੀ ਅਪੀਲ ਕਰਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।
ਉਧਰ ਪਿੰਡ ਵਾਸੀਆਂ ਨੇ ਵੀ ਸੀਨੀਅਰ ਨੇਤਾਵਾਂ ਨੂੰ ਵਿਸ਼ਵਾਸ ਦਿਵਾਇਆ ਕਿ ਇਨ੍ਹਾਂ ਚੋਣਾਂ ਵਿੱਚ ਉਹ ਸੋਹਣ ਸਿੰਘ ਠੰਡਲ ਨੂੰ ਵੱਡੇ ਮਾਰਜਨ ਨਾਲ ਜਿਤਾਉਣਗੇ। ਇਸ ਦੌਰਾਨ ਗੁਰਦੀਪ ਸਿੰਘ, ਅਵਤਾਰ ਸਿੰਘ ਮੰਗੀ, ਬਹਾਦਰ ਸਿੰਘ, ਬਲਜਿੰਦਰ ਸਿੰਘ, ਅਵਤਾਰ ਸਿੰਘ ਤੋਂ ਇਲਾਵਾ ਵੱਡੀ ਗਿਣਤੀ ਵਿੱਚ ਪਿੰਡ ਵਾਸੀ ਮੌਜੂਦ ਸਨ।
ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਸਾਡੇ ਪਿੰਡ ਦੇ ਵਿੱਚ ਅਕਾਲੀ ਦਲ ਦੀ ਮੀਟਿੰਗ ਹੋਈ ਆ। ਅਸੀਂ ਇਹਨਾਂ ਨੂੰ ਬਹੁਤੀਆਂ ਵੋਟਾਂ ਦੇ ਵਿੱਚ ਜਿਤਾਵਾਂਗੇ, ਪੂਰੇ ਯਕੀਨ ਦਿਵਾਉਂਦੇ ਆ। ਜਿੰਨੀ ਵੀ ਸੰਗਤ ਹੈ, ਅਸੀਂ ਸਾਰੇ ਇਹਨਾਂ ਨੂੰ ਅਕਾਲੀ ਦਲ ਨੂੰ ਵੋਟਾਂ ਪਾਵਾਂਗੇ।
ਪਹਿਲਾਂ ਤੁਹਾਡੇ ਪਿੰਡ ਤੋਂ ਵੀ ਕਿੱਦਾਂ ਦੀ ਲੀਡ ਰਹੀ ਆ ਅਕਾਲੀ ਦਲ ਨਾਲ ਪਹਿਲਾਂ ਤੋਂ ਕਿੱਦਾਂ ਦੀ?
ਪਹਿਲਾਂ ਅਕਾਲੀ ਦਲ ਦੀ ਲੀਡ ਬਹੁਤ ਵਧੀਆ ਰਹੀ ਹੈ ਜੀ।
ਇਸ ਵਾਰ ਤੁਸੀਂ ਕੀ ਫਤਵਾ ਦਿੰਦੇ ਪਿੰਡ ਵੱਲੋਂ?
ਪਿੰਡ ਸੋਹਣ ਠੰਡਲ ਨੂੰ ਅਸੀਂ ਵੋਟਾਂ ਦਿੰਦੇ ਆ ਜੀ।